ਹਾਂਜੀ ਦੋਸਤੋ, ਕਬੱਡੀ ਦੇ ਆਸ਼ਿਕ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂ, ਅੱਜ ਆਪਾਂ ਗੱਲ ਕਰਦੇ ਹਾਂ ਕੱਲ੍ਹ ਦੇ ਹੋਏ ਵੱਡੇ ਕੱਪਾਂ ਬਾਰੇ, ਕਿਹੜੀ ਟੀਮ ਜੇਤੂ ਰਹੀ ਅਤੇ ਕਿਹੜੀ ਟੀਮ ਦੇ ਪਲੇਅਰ ਬੈਸਟ ਰਹੇ। ਇੱਕ ਵੱਡਾ ਟੂਰਨਾਮੈਂਟ ਨਮੋਲ ਵਿਖੇ ਹੋਇਆ, ਜ਼ਿਲ੍ਹਾ ਸੰਗਰੂਰ, ਜਿੱਥੇ ਧਨੌਲਾ ਮੰਡੀ ਫਸਟ ਅਤੇ ਖਡੂਰ ਸਾਹਿਬ ਸੈਕਿੰਡ ਰਹੀ, ਜਿੱਥੇ ਕਾਲਾ ਧਨੌਲਾ ਬੈਸਟ ਰੇਡਰ ਅਤੇ ਸ਼ਰਨਾ ਡੱਗੋ ਰਵਾਣਾ ਬੈਸਟ ਜਾਫੀ ਰਹੇ। ਬੈਸਟਾਂ ਨੂੰ ਇੱਕ ਇੱਕ ਲੱਖ ਰੁਪਈਆ ਸੀ। ਉੱਥੇ ਹੀ ਲੋਹਾਰਾ ਜ਼ਿਲ੍ਹਾ ਮੋਗੇ ਵਿੱਚ ਵੱਡਾ ਕਬੱਡੀ ਕੱਪ ਹੋਇਆ, ਜਿੱਥੇ ਹਾਕਮ ਵਾਲਾ ਦੀ ਟੀਮ ਫਸਟ ਅਤੇ ਸੈਕਿੰਡ ਟੀਮ ਲੋਹਾਰਾ ਰਹੀ। ਬੈਸਟ ਰੇਡਰ ਅੰਬਾਸੁਰ ਸਿੰਘ ਅਤੇ ਬੈਸਟ ਸਟੋਪਰ ਜੱਗੂ ਹਾਕਮ ਵਾਲਾ ਸੀ। ਬੈਸਟ ਨੂੰ ਹਾਰਲੇ ਡਿਵੀਜ਼ਨ ਮੋਟਰਸਾਈਕਲ ਸਨ। ਉੱਥੇ ਗੱਲ ਕਰਦੇ ਹਾਂ ਪਿੰਡ ਸਨੇਟਾ, ਜ਼ਿਲ੍ਹਾ ਮੋਹਾਲੀ, ਜਿੱਥੇ ਦਿਉਰਾ ਦੀ ਟੀਮ ਫਸਟ ਰਹੀ, ਜੋਗੇਵਾਲਾ ਦੀ ਟੀਮ ਸੈਕਿੰਡ ਰਹੀ। ਦਿਉਰਾ ਦੀ ਟੀਮ ਨੇ ਇੱਕ ਲੱਖ ਫਸਟ ਪ੍ਰਾਈਜ਼ ਜਿੱਤਿਆ ਅਤੇ ਜੋਗੇ ਵਾਲੇ ਦੀ ਟੀਮ ਨੇ ਪਝੱਤਰ ਹਜ਼ਾਰ ਰੁਪਏ ਸੈਕਿੰਡ ਪ੍ਰਾਈਜ਼ ਜਿੱਤਿਆ। ਬੈਸਟ ਰੇਡਰ ਸੁਲਤਾਨ ਸੌਂਸਪੁਰ, ਬਾਰਾਂ ਕਬੱਡੀਆਂ ਬਾਰਾਂ ਨੰਬਰ। ਬੈਸਟ ਸਟੋਪਰ ਬਿੰਦਰ ਦਿਉਰਾ, ਚਾਰ ਟੱਚ ਦੋ ਜੱਫੇ। ਬੈਸਟ ਨੂੰ ਮੋਟਰਸਾਈਕਲ ਸੀ। ਮਿੱਤਰੋ, ਸਾਡੀ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ? ਇਸੇ ਤਰ੍ਹਾਂ ਕਬੱਡੀ ਦੀ ਹੋਰ ਅਪਡੇਟ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।